ਬੜੇ ਆਰਾਮ ਦੇ ਨਾਲ ਆਪਣੀ ਦੁਕਾਨ ਤੇ ਬੈਠੇ ਇੱਕ ਕਰੋਕੀ ਕਰੋਕਰੀ ਸ਼ਾਪ ਦੇ ਮਾਲਕ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਣਪਛਾਤੇ ਨੌਜਵਾਨ ਦੁਕਾਨ ਦੇ ਉੱਤੇ ਆਉਂਦੇ ਨੇ ਤੇ ਬੜੇ ਆਰਾਮ ਦੇ ਨਾਲ ਦੁਕਾਨ ਤੇ ਬੈਠੇ ਹੋਏ ਇਹ ਦੁਕਾਨ ਦੇ ਮਾਲਕ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ, ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤੁਹਾਨੂੰ ਦੱਸ ਦਈਏ ਕਿ ਹਜੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋ ਪਾਈ ਕਿ ਆਖਿਰਕਾਰ ਇਹ ਹਮਲਾਵਰ ਕੌਣ ਸਨ, ਕਿਉਂਕਿ ਅਗਰ ਇਹ ਲੁੱਟ ਦੀ ਵ- ਅ, ਵਾਰਦਾਤ ਨੂੰ ਅੰਜਾਮ ਦੇਣ ਆਏ ਹੁੰਦੇ ਤਾਂ ਹਥਿਆਰ ਦਿਖਾ ਕੇ ਇਹਨਾਂ ਨੇ ਲੁੱਟ ਕਰ ਲੈਣੀ ਸੀ। ਤਾਂ ਇਹ ਜਿਹੜਾ ਮਾਮਲਾ ਇਹ ਕੁਝ ਹੋਰ ਹੀ ਇਹ ਦੱਸ ਰਿਹਾ ਹੈ ਜਾਂ ਕੋਈ ਪੁਰਾਣੀ ਰੰਜਿਸ਼ ਦਾ ਦੱਸ ਰਿਹਾ ਹੈ, ਜਿਹਦੇ ਕਾਰਨ ਇਹ ਸਾਰਾ ਮਾਮਲਾ ਹੋ। ਤਾਂ ਕੀ ਕੁਝ ਕਹਿ ਰਹੇ ਨੇ ਦੁਕਾਨ ਦੇ ਮਾਲਕ, ਆ ਤੁਹਾਨੂੰ ਵੀ ਦੱਸਦੇ ਹਾਂ।
ਰੇਵ ਕਲਾਂ।
ਕੀ ਕਹਿਣਾ ਚਾਹੁੰਦੇ ਹੋ? ਕਿਉਂ ਦਾਖਲ ਹੋਇਆ, ਕਿਸ ਤਰੀਕੇ ਦੇ ਤੁਹਾਡੇ ਤੇ ਹਮਲਾ ਹੋਇਆ?
ਜਾਨਲੇਵਾ ਹਮਲਾ ਹੋ ਗਿਆ ਜੀ ਦਿਨ ਦਿਹਾੜੇ। ਜਿੱਥੇ ਭੀੜ ਵਾਲਾ ਇਲਾਕਾ ਹੈ, ਉੱਥੇ ਸਾਡੇ ਤੇ ਹਮਲਾ ਹੋਇਆ।
ਕਿਹੜੀ ਜਗ੍ਹਾ ਤੇ ਹੋਇਆ, ਕੀ ਕਾਰਨ ਸੀ?
ਸੋਧਾ ਮਾਰਕੀਟ ਸੀ, ਅਸੀਂ ਤਾਂ ਬੇਚਿੰਤ ਬੈਠੇ ਸੀਗੇ, ਸਾਨੂੰ ਕੋਈ ਹਮਲੇ ਦਾ ਪਤਾ ਵੀ ਨਹੀਂ ਸੀ ਵੀ ਸਾਡੇ ਤੇ ਕੋਈ ਹਮਲਾ ਹੋਣਾ ਜੀ।
ਕੀ ਕੰਮ ਕਰਦੇ ਹੋ?
ਨੜਿੰਨਵੇਂ ਸਟੋਰ ਹੈ ਜੀ।
ਫਿਰ ਵੀ?
ਹਾਂਜੀ, ਦਿੜਬੇ।
ਕੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕਿਸ ਤਰੀਕੇ ਨਾਲ ਹਮਲਾ ਹੋਇਆ, ਪਤਾ ਲੱਗਿਆ ਕੌਣ ਸੀ?
ਕੋਈ ਪੁਰਾਣੀ ਰੰਜਿਸ਼ ਨਹੀਂ ਸੀਗੀ ਜੀ, ਬਸ ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਕੋਈ ਨਸ਼ੇੜੀ ਆ ਕੇ ਸਾਡੇ ਤੇ ਹਮਲਾ ਕਰ ਗਿਆ।
ਕਿੰਨੇ ਅਹ ਕਾਹਦੇ ਨਾਲ ਹਮਲਾ ਹੋਇਆ ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਤਿੱਖੀਆਂ ਤਲਵਾਰਾਂ ਨਾਲ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਕਰੀਬ ਛੇ ਕੁ ਵਜੇ ਦੀ ਗੱਲ ਹੈ ਜੀ।
ਪਤਾ ਲੱਗਿਆ ਵੀ ਕੌਣ ਸੀ ਜਿਵੇਂ ਤੁਸੀਂ ਕਹਿ ਰਹੇ ਹੋ, ਪਹਿਚਾਣ ਲਿਆ?
ਬਾਜ਼ਾਰ ਚੋਂ ਪਤਾ ਕਰਨ ਤੇ ਪਤਾ ਲੱਗਦਾ ਜੀ ਵੀ ਨਾਗਰੇ ਦੇ ਮੁੰਡੇ ਨੇ।
ਤੁਸੀਂ ਨਹੀਂ ਪਹਿਚਾਣਿਆ?
ਅਸੀਂ ਜੇ ਸ- ਸਾਹਮਣੇ ਆਣਗੇ ਤਾਂ ਲਲਕਾਰਾ ਮਾਰ ਕੇ ਗਏ ਨੇ, ਉਹ ਪਛਾਣ ਵੀ ਦੇਵਾਂਗੇ ਜੀ।
ਕਿੱਦਾਂ ਦੀ ਕਾਰਵਾਈ ਚਾਹੁੰਦੇ?
ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਤਾਂ ਜੀ ਛਾਤੀ ਤੇ ਨੇ ਪੰਜ ਚਾਰ ਟਾਂਕੇ, ਪੰਜ ਟਾਂਕੇ ਇੱਥੇ ਨੇ ਜੀ, ਚਾਰ ਇੱਥੇ ਨੇ, ਤਿੰਨ ਇੱਥੇ ਨੇ, ਬਾਕੀ ਉਂਗਲਾਂ ਤੇ ਟਾਂਕੇ ਨੇ।
ਤੁਹਾਡੇ ਇਕੱਲੇ ਤੇ ਹਮਲਾ ਕੀਤਾ ਗਿਆ, ਕੋਈ ਹੋਰ ਵੀ ਸੀ?
ਇਕੱਲੇ ਤੇ ਹਮਲਾ ਕੀਤਾ ਗਿਆ ਜੀ, ਨੇੜੇ ਮੁੰਡਾ ਬੈਠਿਆ ਸੀਗਾ ਗਾਰਮੈਂਟਸ ਵਾਲਾ, ਉਹਨੇ ਆਪਦਾ ਭੱਜ ਕੇ ਜਾਨ ਬਚਾਈ ਜੀ।
ਕਿੰਨੇ ਬੰਦੇ ਆਏ ਸੀ ਹਮਲਾ ਕਰਨ?
ਬੰਦੇ ਜੀ ਗੱਡੀ 'ਚ ਬੈਠੇ ਸੀਗੇ ਦੋ ਸ਼ਾਇਦ, ਤੇ ਦੋ ਹਮਲਾ ਕਰਕੇ ਗਏ ਨੇ ਗੱਡੀ 'ਚ।
ਕੋਈ ਸ਼ਿਕਾਇਤ ਤੁਹਾਡੇ ਵੱਲੋਂ ਦਰਜ ਕਰਾ ਦਿੱਤੀ ਗਈ ਹੈ?
ਸ਼ਿਕਾਇਤ ਦਰਜ ਕਰਾ ਦਿੱਤੀ ਗਈ ਹੈ।
ਮੈਡਮ, ਇੱਕ ਦਿੜਬਾ ਦੇ ਸੋਧਾ ਮਾਰਕੀਟ ਦੇ ਵਿੱਚ ਪਿਛਲੇ ਦਿਨੀ ਇੱਕ ਇਨਸੀਡੈਂਟ ਹੋਇਆ ਸੀ, ਹਮਲਾ ਵਗੈਰਾ ਹੋਇਆ ਸੀ। ਕੀ ਮੈਟਰ ਹੈਗਾ ਜੀ, ਉਸ ਉੱਪਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਪੱਚੀ ਛੇ ਪੱਚੀ ਨੂੰ ਸ਼ਾਮ ਸਾਢੇ ਛੇ ਵਜੇ ਦਾ ਇਨਸੀਡੈਂਟ ਹੈ।
ਸਾਨੂੰ ਉਸ ਤੋਂ ਤਕਰੀਬਨ ਘੰਟੇ ਕੁ ਬਾਅਦ ਜਿਹੜੀ ਇਨਫੋਰਮੇਸ਼ਨ ਆਈ ਸੀ, ਇਨਫੋਰਮੇਸ਼ਨ ਇਹ ਸੀ ਕਿ ਸੋਧਾ ਮਾਰਕੀਟ ਦੇ ਵਿੱਚ ਇੱਕ ਸਟੋਰ ਨੜਿੰਨਵੇਂ ਕਰਕੇ ਦੁਕਾਨ ਹੈ, ਜਿੱਥੇ ਜੋ ਇਨੀਸ਼ੀਅਲੀ ਆਇਆ ਸੀ ਵੀ ਤਿੰਨ ਅਣਪਛਾਤੇ ਜਿਹੜੇ ਵਿਅਕਤੀ ਨੇ, ਉਹਨਾਂ ਵੱਲੋਂ ਆਪਣੇ ਫੇਸ ਕਵਰ ਕਰਕੇ ਤੇ ਦੁਕਾਨ ਵਿੱਚ ਬੈਠੇ ਜਿਹੜੇ ਜਗਸੀਰ ਸਿੰਘ ਨੇ, ਉਹਨਾਂ ਤੇ ਨੰਗੀਆਂ ਤਲਵਾਰਾਂ ਲੈ ਕੇ ਵੀ ਹਮਲਾ ਕੀਤਾ ਗਿਆ। ਤੇ ਲੇਟਰ ਔਨ ਜਿਹੜਾ ਹੈ ਇਹ ਨਿਕਲ ਕੇ ਆਇਆ ਵੀ ਉਹ ਬੰਦੇ ਇੱਕ ਸਵਿਫਟ ਕਾਰ ਦੇ ਵਿੱਚ ਆਏ ਸੀ ਤੇ ਇੱਕ ਜਿਹੜਾ ਬੰਦਾ ਆਇਡੈਂਟੀਫਾਈ ਹੋਇਆ ਹੈ, ਉਹ ਪਿੰਡ ਨਾਗਰੇ ਦਾ ਜਿਹੜਾ ਹੈ ਦੱਸਿਆ ਜਾ ਰਿਹਾ, ਮਨਪ੍ਰੀਤ ਸਿੰਘ ਉਲ- ਉਰਫ ਜਿਹੜਾ ਡਾਲਾ ਹੈ। ਤੇ ਇਸ ਤੇ ਪੁਲਿਸ ਨੇ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨਸ ਇੱਕ ਸੌ ਨੌਂ ਬੀ ਐਨ ਐਸ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਪੰਦਰਾਂ ਦੋ, ਤਿੰਨ ਸੌ ਇਕਵੰਜਾ ਦੋ ਤੇ ਤਿੰਨ ਪੰਜ ਜਿਹੜਾ ਹੈ ਰੈਲੇਵੈਂਟ ਸੈਕਸ਼ਨ ਦੇ ਉੱਤੇ ਲੱਗੇ ਨੇ। ਤੇ ਪੁਲਿਸ ਵੱਲੋਂ ਰੇਡਸ ਇਹਨਾਂ ਤੇ ਕੱਲ ਵੀ ਕੀਤੀਆਂ ਗਈਆਂ ਨੇ ਤੇ ਅੱਜ ਵੀ ਕੀਤੀਆਂ ਜਾ ਰਹੀਆਂ ਤੇ ਬਹੁਤ ਹੀ ਜਲਦ ਇਹਨਾਂ ਨੂੰ ਕਾਬੂ ਕਰ ਲਿਆ ਜਾਏਗਾ।
ਇਹਨਾਂ ਦੀ ਮਨਸ਼ਾ ਕੀ ਸੀਗੀ ਜੀ ਇਹ ਹਮਲਾ ਕਰਨ ਦੀ?
ਦੇਖੋ, ਜਿਹੜੀ ਬੋਨ ਆਫ ਕੰਟੈਂਸ਼ਨ ਵਿੱਚ ਨਿਕਲ ਕੇ ਆਈ ਹੈ ਜਾਂ ਕਾਜ਼ ਨਿਕਲ ਕੇ ਆਇਆ ਹੈ, ਇਹ ਕੁਝ ਮਹੀਨੇ ਪਹਿਲਾਂ ਜਿਹੜੇ ਇਸ ਦੁਕਾਨ ਦੇ ਓਨਰ ਨੇ ਰਾਮਫਲ ਜੀ, ਉਹਨਾਂ ਦੇ ਨਾਲ ਇਹਨਾਂ ਬੰਦਿਆਂ ਦੀ ਕੋਈ ਬਹਿਸਬਾਜ਼ੀ ਹੋਈ ਸੀ। ਹਾਲਾਂਕਿ ਡਾਇਰੈਕਟ ਕੋਈ ਕੰਫਲਿਕਟ ਨਹੀਂ ਸੀਗਾ, ਬਹੁਤ ਹੀ ਇਨਡਾਇਰੈਕਟ ਤੇ ਬੜਾ ਟ੍ਰਿਵੀਅਲ ਇੱਕ ਇਸ਼ੂ ਨੂੰ ਲੈ ਕੇ ਤੇ ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ ਸੀ ਤੇ ਉਹੀ ਵਿੱਚ ਰੰਜਿਸ਼ ਜਿਹੜੀ ਅਜੇ ਤੱਕ ਨਿਕਲ ਕੇ ਆ ਰਹੀ ਹੈ।
ਉਸਦੇ ਹਾਲਾਤ ਕੀ ਨੇ ਜੀ, ਅਹ ਜਿਹੜਾ ਵਿਅਕਤੀ ਜਿਹੜਾ ਹੈ?
ਉਹਦੇ ਕਾਫੀ ਸ਼ਾਰਪ ਸੱਟਾਂ ਨੇ ਜੀ ਐਮਐਲਆਰ ਦੇ ਵਿੱਚ, ਉਹਦੇ ਹੱਥ ਤੇ, ਉਂਗਲੀਆਂ ਤੇ, ਈਵਨ ਚੈਸਟ ਤੇ ਵੀ ਸੱਟਾਂ- ਸੱਟਾਂ ਹੈਗੀਆਂ ਨੇ, ਬਟ ਉਹ ਬੰਦਾ as of now out of danger ਹੈ ਤੇ ਰਿਕਵਰ ਕਰਦਾ ਪਿਆ।
ਜਸਵੀਰ।